Sant ka marg channel subscribe ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ। ਗੁਰਮੁਖ ਪਿਆਰਿਓ, ਆਪਾਂ ਬੇਨਤੀਆਂ ਸਾਂਝੀਆਂ ਕਰਨੀਆਂ ਨੇ ਗੁਰੂ ਕਿਰਪਾ ਸਦਕਾ ਸਤਿਗੁਰੂ ਜੀ ਕਿਰਪਾ ਕਰਨ, ਮਿਹਰਾਮਤ ਕਰਨ, ਮੇਰੇ ਪਾਤਸ਼ਾਹ ਜੀ ਆਪਣੀ ਕਿਰਪਾ ਕਰ ਦੇਣ। ਸੋ ਕਿਸ ਤਰ੍ਹਾਂ ਗੁਰੂ ਜੀ ਕਿਰਪਾ ਕਰਦੇ ਨੇ ਸਾਧ ਸੰਗਤ, ਕਿਸ ਤਰ੍ਹਾਂ ਉਹ ਮਹਾਂਪੁਰਖਾਂ ਦੇ ਬਚਨਾਂ ਨੂੰ ਪੂਰਨ ਕਰਕੇ ਵਿਖਾਉਂਦੇ ਨੇ, ਜੋ ਮਹਾਂਪੁਰਖਾਂ ਦੀ ਰਚਨਾ ਤੋਂ, ਬੰਦਗੀ ਵਾਲਿਆਂ ਦੀ ਰਚਨਾ ਤੋਂ ਬਚਨ ਨਿਕਲੇ ਤੇ ਫਿਰ ਗੁਰੂ ਵੀ ਉਹਨਾਂ ਨੂੰ ਕਿਵੇਂ ਪੂਰਨ ਕਰਦਾ ਹੈ। ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, Baba attar singh ji ਮਹਾਂਪੁਰਖ Mastuana sahib ਵਾਲੇ, ਜਿਨ੍ਹਾਂ ਦਾ ਆਪਾਂ ਜੀਵਨ ਪੜ੍ਹਦੇ ਹਾਂ ਤੇ ਉਹਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਸਾਨੂੰ ਮਿਲਦੀਆਂ ਨੇ। ਮਹਾਂਪੁਰਖਾਂ ਦੇ ਜੀਵਨ ਦੇ ਵਿੱਚੋਂ ਬਹੁਤ ਸਾਰੀਆਂ ਚੀਜ਼ਾਂ ਸਾਨੂੰ ਮਿਲਦੀਆਂ ਨੇ, ਐਸਾ ਵੀ ਜਿਹਦੇ ਵਿੱਚ ਉਹਨਾਂ ਨੇ ਹਰ ਇੱਕ ਨੂੰ ਜੋੜਿਆ ਗੁਰਬਾਣੀ ਦੇ ਨਾਲ, ਕਥਾ ਦੇ ਨਾਲ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਦੇ ਨਾਲ। ਤੇ ਜਿੱਥੇ ਵੀ ਮਹਾਂਪੁਰਖ ਗਏ ਉਹਨਾਂ ਨੇ ਅੰਮ੍ਰਿਤ ਸੰਚਾਰ ਕੀਤਾ। ਸਾਧ ਸੰਗਤ ਜਿੱਥੇ ਵੀ ਗਏ ਉਹਨਾਂ ਨੇ ਗੁਰਬਾਣੀ ਦੀ ਗੱਲ ਕੀਤੀ, ਦੁਨਿਆਵੀ ਵਿੱਦਿਆ ਦੀ ਗੱਲ ਕੀਤੀ। ਵਿੱਦਿਆ ਨਾਲ ਜੁੜਨ ਦੇ ਲਈ, ਅਕਾਲ ਪੁਰਖ ਨਾਲ ਵੀ ਜੁੜਨ ਦੇ ਲਈ ਉਹਨਾਂ ਨੇ ਸਭ ਤੋਂ ਵੱਧ ਪ੍ਰਚਾਰ ਕੀਤਾ, ਵਸਾਰਾ ਕੀਤਾ। ਉਹਨਾਂ ਦੀ ਜਿਹੜੀ ਦੇਣ ਹੈ ਨਾ ਇਸ ਸੰਸਾਰ ਨੂੰ, ਪੂਰੀ ਦੁਨੀਆ ਨੂੰ, ਸਾਧ ਸੰਗਤ ਉਹ ਹੋਰ ਕਿਸੇ ਦੀ ਨਹੀਂ ਹੈ। Baba attar singh ji ਮਹਾਂਪੁਰਖ ਬੜੀ ਵੱਡੀ ਕਿਰਪਾ ਦੇ ਮਾਲਕ ਨੇ, ਬੜੀ ਵੱਡੀ ਕਿਰਪਾ ਦੇ ਖਾਨ ਨੇ। ਸਾਧ ਸੰਗਤ ਬਾਬਾ ਜੀ ਨੇ ਜਿਹੜੀ ਕਿਰਪਾ ਕਰਕੇ ਸਾਨੂੰ ਨਿਵਾਜਿਆ ਹੈ ਨਾ, ਮਹਾਂਪੁਰਖਾਂ ਨੇ ਜਿਹੜੀ ਕਿਰਪਾ ਕਰਕੇ ਸਾਨੂੰ ਨਿਵਾਜਿਆ ਹੈ ਸਾਧ ਸੰਗਤ, ਉਹ ਕੋਈ ਹੋਰ ਨਹੀਂ ਕਰ ਸਕਦਾ, ਕਿਸੇ ਹੋਰ ਦੀ ਉਹ ਵੱਸ ਦੀ ਗੱਲ ਹੈ ਨਹੀਂ। ਕਿਉਂਕਿ ਮਹਾਂਪੁਰਖਾਂ ਨੇ ਜੋ ਆਪਣੇ ਉੱਪਰ ਕਿਰਪਾ ਕੀਤੀ ਹੈ, ਆਪਣੇ ਉੱਪਰ ਰਹਿਮਤ ਕੀਤੀ ਹੈ ਸਾਧ ਸੰਗਤ, ਉਹ ਕੋਈ ਹੋਰ ਨਹੀਂ ਕਰ ਸਕਦਾ। ਕਿਉਂਕਿ ਮਾਲਵੇ ਦੇ ਵਿੱਚ ਸਭ ਤੋਂ ਵੱਡਾ ਵਿੱਦਿਆ ਦਾ ਖੇਤਰ ਬਣਾਉਣਾ, ਪੰਥ ਦਾ ਸਭ ਤੋਂ ਵੱਡਾ ਜਿਹੜਾ ਇੱਕ ਕੇਂਦਰ ਬਣਾਉਣਾ Mastuana sahib, ਉਹ ਸਾਧ ਸੰਗਤ Baba attar singh ji ਮਹਾਂਪੁਰਖ ਹੀ ਕਰ ਸਕਦੇ ਨੇ। ਜਿਹੜੀ ਡਿਊਟੀ ਉਹਨਾਂ ਦੀ ਅਕਾਲ ਪੁਰਖ ਵੱਲੋਂ ਲਾਈ ਗਈ ਸੀ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਵੱਲੋਂ ਲਾਈ ਗਈ ਸੀ, ਉਹਨੂੰ ਬਖੂਬੀ ਨਿਭਾਉਣਾ, ਹੂਬਹੂ ਉਸ ਤਰੀਕੇ ਨਾਲ ਲੈ ਕੇ ਚੱਲਣਾ, ਇਹ Baba attar singh ji ਉਹ ਕਰ ਸਕਦੇ ਨੇ, ਕੋਈ ਹੋਰ ਨਹੀਂ ਕਰ ਸਕਦਾ। ਇਹ ਮਹਾਂਪੁਰਖ ਹੀ ਕਰ ਸਕਦੇ ਨੇ ਸਾਧ ਸੰਗਤ। ਇਹ ਬਚਨਾਂ ਨੂੰ ਉਹੀ ਕਮਾ ਸਕਦੇ ਨੇ, ਕੋਈ ਹੋਰ ਨਹੀਂ ਕਮਾ ਸਕਦਾ।
ਸਾਧ ਸੰਗਤ, ਜਿਹੜੇ ਉਹਨਾਂ ਨੇ ਬਚਨ ਕਰ ਦਿੱਤੇ, ਗੁਰੂ ਨੇ ਵੀ ਕਿਰਪਾ ਕੀਤੀ, ਉਹਨਾਂ ਦੇ ਬਚਨ ਪੂਰੇ ਕਰਨੇ ਪਏ ਉਸ ਪਰਮਾਤਮਾ ਨੂੰ। ਜਿਹੜੇ ਬਚਨ ਮਹਾਂਪੁਰਖਾਂ ਨੇ ਕਰ ਦਿੱਤੇ, ਉਹ ਬਚਨ ਵੀ ਪਰਮਾਤਮਾ ਨੂੰ ਪੂਰੇ ਕਰਨੇ ਪਏ। ਉਹਨਾਂ ਬਚਨਾਂ ਤੋਂ ਪਰਮਾਤਮਾ ਨੇ ਪਰਮਾਤਮਾ ਵੀ ਨਹੀਂ ਭੱਜ ਸਕਿਆ, ਉਹਨਾਂ ਬਚਨਾਂ ਤੋਂ ਰੱਬ ਵੀ ਨਹੀਂ ਜਿਹੜਾ ਪਾਸਾ ਵੱਟ ਸਕਿਆ। ਸਾਧ ਸੰਗਤ, ਇਹ ਹੁੰਦੀ ਹੈ ਬੰਦਗੀ ਦੀ ਕਮਾਈ, ਇਹ ਹੁੰਦੀ ਹੈ ਬੰਦਗੀ ਦਾ ਅਸਲ ਸੱਚ, ਇਹ ਹੁੰਦਾ ਹੈ ਬੰਦਗੀ ਦੀ ਅਸਲ ਰਹਿਮਤ। ਜਿਹਦੇ ਕੋਲ ਬੰਦਗੀ ਹੋਵੇ ਸਾਧ ਸੰਗਤ, ਮੇਰੇ ਸਤਿਗੁਰੂ ਜੀ ਉਹਦੇ ਤੇ ਏਦਾਂ ਕਿਰਪਾ ਕਰ ਦਿੰਦੇ ਨੇ, ਏਦਾਂ ਰਹਿਮਤਾਂ ਕਰ ਦਿੰਦੇ ਨੇ। ਸਾਧ ਸੰਗਤ, ਇੱਕ ਵਾਰ ਮਾਈ ਇੱਕ ਮਹਾਂਪੁਰਖਾਂ ਦੇ ਕੋਲ ਆਉਂਦੀ ਹੈ ਤੇ ਉਹ ਆਣ ਕੇ ਆਪਣੀ ਫਰਿਆਦ ਕਰਦੀ ਹੈ, ਕਿਉਂਕਿ ਅਕਸਰ ਹੀ ਬੰਦਗੀ ਵਾਲਿਆਂ ਦਾ ਸੁਭਾਅ ਹੁੰਦਾ ਹੈ ਕਿ ਜਿਹੜਾ ਵੀ ਕੋਈ ਆ ਗਿਆ ਉਹਨੂੰ ਬਚਨ ਕਰਕੇ ਗੁਰੂ ਨਾਲ ਜੋੜਨਾ, ਬੰਦਗੀ ਨਾਲ ਜੋੜਨਾ। ਤੇ ਸਾਧ ਸੰਗਤ ਹਰ ਇੱਕ ਨੂੰ ਇਹੋ ਹੀ ਉਹ ਉਪਦੇਸ਼ ਦਿੰਦੇ ਨੇ, ਸਦਭਾਵਨਾ ਦੀ ਗੱਲ ਕਰਦੇ ਨੇ ਮਹਾਂਪੁਰਖ, ਤੇ ਉਹਨਾਂ ਲਈ ਤੇ ਸਾਰੇ ਇੱਕੋ ਹੀ ਨੇ, ਕੋਈ ਵੈਰੀ ਨਹੀਂ, ਕੋਈ ਬੇਗਾਨਾ ਨਹੀਂ, ਸਾਰੇ ਆਪਣੇ ਹੀ ਨੇ। ਸਾਧ ਸੰਗਤ, ਸਭੇ ਸਾਂਝੀਵਾਲ ਸਦਾਇਨ ਕੋਈ ਨਾ ਦਿਸੈ ਬਾਹਰਾ ਜੀਓ। ਪਾਤਸ਼ਾਹ ਜੀ ਕਿਰਪਾ ਕਰ ਦਿੰਦੇ ਨੇ। ਆਪਾਂ ਪੜ੍ਹਦੇ ਹਾਂ ਨਾ, ਜਪਿਓ ਜਿਨ ਅਰਜਨ ਦੇਵ ਗੁਰੂ ਫਿਰ ਸੰਕਟ ਜੋਨ ਗਰਭ ਨਾ ਆਇਓ। ਕਹਿੰਦੇ ਵੀ ਜਿਹਨੇ ਗੁਰੂ ਨੂੰ ਜਪਿਆ, ਅਕਾਲ ਪੁਰਖ ਨੂੰ ਜਪਿਆ, ਜਾਂ ਫਿਰ ਵਿਦਵਾਨਾਂ ਦੇ ਅਰਥ ਵੀ ਕੀਤੇ ਨੇ, ਕਹਿੰਦੇ ਵੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਵੀ ਅਸੀਂ ਉਹ ਅਕਾਲ ਪੁਰਖ ਨੂੰ ਜਪਿਆ। ਤੇ ਭਾਈ ਕਹਿੰਦੇ ਇਹ ਗੱਲ ਜਾਣ ਲਈ ਵੀ ਉਹ ਪਰਮਾਤਮਾ ਕਹਿੰਦੇ ਜਨਮ ਮਰਨ ਦੇ ਗੇੜ ਜਿਹੜੇ ਨੇ ਨਾ, ਇਹ ਬੰਧਨ ਉਹਨਾਂ ਨੂੰ ਕੱਟ ਕੇ ਰੱਖ ਦਿੰਦਾ। ਇਹ ਗੁਰੂ ਵਿੱਚ ਐਡੀ ਵੱਡੀ ਤਾਕਤ ਹੈ, ਉਹਦੇ ਵਿੱਚ ਐਡੀ ਵੱਡੀ ਸਮਰੱਥਾ ਹੈ। ਚਲੋ ਮੈਂ ਬੇਨਤੀ ਕਰਾਂ, ਹੁਣ ਉਹ ਮਾਈ ਆਉਂਦੀ ਹੈ, ਆ ਕੇ ਆਪਣੇ ਘਰ ਦੇ ਹਾਲਾਤ ਬਿਆਨ ਕਰਦੀ ਹੈ। ਕਹਿੰਦੀ ਮਹਾਂਪੁਰਖੋ, Baba attar singh ji ਮਹਾਂਪੁਰਖਾਂ ਕੋਲ ਆਉਂਦੀ ਹੈ, Mastuana sahib ਵਾਲਿਆਂ ਕੋਲ। ਕਹਿੰਦੀ ਮਹਾਂਪੁਰਖੋ ਕਿਰਪਾ ਕਰੋ। ਹੁਣ ਮਹਾਂਪੁਰਖ ਕਹਿੰਦੇ ਹਾਂ ਭਾਈ ਮਾਤਾ ਜੀ ਦੱਸੋ। ਕਹਿੰਦੀ ਘਰ ਵਾਲਾ ਜੀ ਬਹੁਤ ਸ਼ਰਾਬ ਪੀਂਦਾ ਹੈ ਤੇ ਘਰ ਦੇ ਵਿੱਚ ਕਹਿੰਦੀ ਬਹੁਤ ਜ਼ਿਆਦਾ ਜਿਹੜੀ ਗਰੀਬੀ ਹੈ ਤੇ ਇੰਝ ਲੱਗਦਾ ਹੈ ਵੀ ਜਿਵੇਂ ਵੀ ਸਾਰਾ ਕੁਝ ਜਿਹੜਾ ਹੈ ਸਾਡੇ ਤੋਂ ਰੁੱਸ ਗਿਆ ਹੋਵੇ, ਪਰਮਾਤਮਾ ਆਪਣੀਆਂ ਦਾਤਾਂ ਜਿਵੇਂ ਸਾਨੂੰ ਦੇ ਹੀ ਨਾ ਰਿਹਾ ਹੋਵੇ। ਕਹਿੰਦੇ ਮਾਤਾ ਜਪਜੀ ਸਾਹਿਬ ਦਾ ਪਾਠ ਕਰਿਆ ਕਰ ਘਰ 'ਚ। ਹੁਣ ਮਾਤਾ ਕਹਿੰਦੀ ਵੀ ਮੈਂ ਤੇ ਜੀ ਅਨਪੜ੍ਹ ਹਾਂ, ਵੀ ਮੈਂ ਪਾਠ ਨਹੀਂ ਕਰ ਸਕਦੀ, ਜਪਜੀ ਸਾਹਿਬ ਦਾ ਪਾਠ ਮੈਨੂੰ ਕਰਨੇ ਨਹੀਂ ਆਉਂਦਾ। ਕਹਿੰਦੇ ਮਾਤਾ ਪਾਠ ਨਹੀਂ ਕਰਨੇ ਆਉਂਦਾ। ਤੇ ਮਹਾਂਪੁਰਖ ਫਿਰ ਕਹਿੰਦੇ ਵੀ ਏਦਾਂ ਕਰਿਆ ਕਰ ਮਾਤਾ, ਕਹਿੰਦੇ ਵੀ ਤੂੰ ਇਹ ਜਪਿਆ ਕਰ, ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੈ ਧਾਏ, ਸਭ ਥਾਈਂ ਹੋਏ ਸਹਾਇ। ਮਹਾਂਪੁਰਖਾਂ ਨੇ ਉਹ ਮਾਤਾ ਨੂੰ ਪੰਦਰਾਂ ਵੀਹ ਵਾਰ ਜਿਹੜਾ ਇਹ ਸ਼ਬਦ ਪੜ੍ਹਾਇਆ, ਇਹ ਦੋ ਪੰਕਤੀਆਂ ਤਿੰਨ ਪੰਕਤੀਆਂ ਜਿਹੜੀਆਂ ਨੇ ਇਹ ਰਟਾ ਦਿੱਤੀਆਂ ਚੰਗੀ ਤਰ੍ਹਾਂ। ਤੇ ਕਹਿੰਦੇ ਮਾਤਾ ਇਹਦਾ ਜਾਪ ਕਰ, ਕਹਿੰਦੇ ਕੁਝ ਕੁ ਦਿਨਾਂ 'ਚ ਹੀ ਕਿਰਪਾ ਹੋ ਜਾਏਗੀ। ਮਹਾਂਪੁਰਖਾਂ ਨੇ ਕਹਿ ਦਿੱਤਾ।
ਸਾਧ ਸੰਗਤ, ਉਹ ਮਾਈ ਆਪਣੇ ਘਰ ਨੂੰ ਵਾਪਸ ਚਲੀ ਗਈ, ਪਰ ਉਹ ਮਾਈ ਵੀ ਪ੍ਰਣ ਦੀ ਪੱਕੀ ਨਿਕਲੀ। ਉਹਨੇ ਇਹ ਨਹੀਂ ਹੋਗਾ ਵੀ ਮਹਾਂਪੁਰਖਾਂ ਨੇ ਤਾਂ ਜੀ ਮੈਨੂੰ ਇਕੱਲੀ ਇੱਕ ਪੰਕਤੀ ਦੇ ਕੇ ਤੋਰਤਾ ਜੀ, ਐਂ ਕਰਤਾ ਜੀ ਫਲਾਣਾ, ਨਾ ਨਾ। ਉਹ ਮਾਈ ਨੇ ਪੂਰਾ ਜਪਿਆ ਜੀ। ਉਹਨੇ ਲੰਘੇ ਜੀ, ਕਾਫੀ ਸਮਾਂ ਲੰਘ ਗਿਆ ਤੇ ਚਾਰ ਪੰਜ ਮਹੀਨਿਆਂ ਬਾਅਦ ਉਹ ਮਾਈ ਫੇਰ ਆ ਗਈ। ਕਹਿੰਦੀ ਮਾਤਾ ਵੀ ਹੁਣ ਕੀ ਲੈਣ ਆਈ ਐ? ਕਹਿੰਦੀ ਮਹਾਂਪੁਰਖੋ ਮੈਂ ਤੇ ਤੁਹਾਨੂੰ ਦੱਸਣ ਆਈ ਹਾਂ, ਮੇਰੇ ਘਰ ਦਾ ਸ਼ਰਾਬ ਬਹੁਤ ਜ਼ਿਆਦਾ ਪੀਂਦਾ ਸੀ। ਕਹਿੰਦੀ ਹੁਣ ਤਾਂ ਉਹ ਸ਼ਰਾਬ ਵੀ ਨਹੀਂ ਵੇਖਦਾ ਵੀ ਨਹੀਂ, ਕਹਿੰਦੀ ਸ਼ਰਾਬ ਦਾ ਨਾਂ ਤੱਕ ਵੀ ਨਹੀਂ ਲੈਂਦਾ। ਕਹਿੰਦੇ ਮਾਤਾ ਇਹ ਗੁਰੂ ਨੇ ਕਿਰਪਾ ਕਰ ਦਿੱਤੀ, ਇਹ ਸਤਿਗੁਰੂ ਨੇ ਕਿਰਪਾ ਕਰ ਦਿੱਤੀ। ਕਹਿੰਦੇ ਮਾਤਾ ਹੁਣ ਕੀ ਚਾਹੀਦਾ? ਕਹਿੰਦੀ ਬਸ ਮਹਾਂਪੁਰਖੋ ਕਿਰਪਾ ਕਰ ਦਿਓ, ਹੁਣ ਤੇ ਬਸ ਥੋੜ੍ਹਾ ਜਿਹਾ ਪੈਸਾ ਆ ਜਾਏ, ਮਾਇਆ ਆ ਜਾਏ ਤੇ ਉਹਦੇ ਨਾਲ ਘਰ ਦੀ ਕਾਰਜਕਾਰੀ ਸਹੀ ਹੋ ਜਾਏ। ਕਹਿੰਦੇ ਮਾਤਾ ਉਹ ਵੀ ਆਜੂ। ਕਹਿੰਦੇ ਜਪਿਆ ਕਰ, ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੈ ਧਾਏ। ਨੌ ਨਿਧੀਆਂ ਸਤਿਗੁਰੂ ਜੀ ਦੇ ਦਿੰਦੇ ਨੇ। ਕਹਿੰਦੇ ਵੀ ਧਾਏ, ਕਹਿੰਦੇ ਸੱਚੇ ਪਾਤਸ਼ਾਹ ਸਾਰੀਆਂ ਚੀਜ਼ਾਂ ਨੂੰ ਧੱਕੇ ਨਾਲ ਹੀ ਕਹਿੰਦੇ ਤੇਰੇ ਘਰ ਦੇ ਵਿੱਚ ਰੱਖ ਦੇਣਗੇ। ਬਰਕਤਾਂ ਜਿਹੜੀਆਂ ਨੇ ਸਤਿਗੁਰੂ ਜੀ ਧੱਕੇ ਨਾਲ ਹੀ ਤੇਰੇ ਘਰ ਦੇ ਵਿੱਚ ਲਿਆ ਕੇ ਛੱਡ ਦੇਣਗੇ। ਇਹ ਗੁਰੂ ਐਸੀ ਕਿਰਪਾ ਦਾ ਮਾਲਕ ਹੈ, ਸਭ ਥਾਈਂ ਹੋਏ ਸਹਾਏ। ਕਹਿੰਦੇ ਗੁਰੂ ਤੇਰੇ ਨਾਲ ਅੰਗ ਸੰਗ ਹੈ, ਸਭ ਥਾਈਂ ਹੈ, ਉਹ ਤਾਂ ਤੇਰੇ ਨਾਲ ਹੀ ਹੈ। ਕਹਿੰਦੇ ਮਾਤਾ ਜਾ, ਕਹਿੰਦੇ ਗੁਰੂ ਦਾ ਨਾਮ ਲਿਆ ਕਰ, ਪਾਤਸ਼ਾਹ ਦਾ ਨਾਮ ਲਿਆ ਕਰ, ਗੁਰੂ ਨੇ ਤੇਰੇ ਤੇ ਕਿਰਪਾ ਕਰ ਦਿੱਤੀ, ਪਾਤਸ਼ਾਹ ਨੇ ਤੇਰੇ ਤੇ ਕਿਰਪਾ ਕਰ ਦਿੱਤੀ ਕਿ ਜਿੱਥੇ ਇੰਨੀ ਕਿਰਪਾ ਹੋ ਗਈ, ਕਹਿੰਦੇ ਇਹ ਵੀ ਹੋ ਜੂ। ਕਹਿੰਦੇ ਬਸ ਜਾ, ਉਹਦਾ ਲੜ ਨਾ ਛੱਡੀ। ਤੇਗ ਬਹਾਦਰ ਸਿਮਰਿਆ ਘਰ ਨੌ ਨਿਧ ਆਵੈ ਧਾਏ। ਕਹਿੰਦੇ ਗੁਰੂ ਨੇ ਕਿਰਪਾ ਕਰ ਦੇਣੀ ਹੈ, ਸਭ ਥਾਈਂ ਹੋਏ ਸਹਾਇ, ਇਹ ਗੱਲ ਦਾ ਭਰੋਸਾ ਰੱਖੀ। ਮਾਈ ਉੱਥੋਂ ਚਲੀ ਗਈ ਤੇ ਗੁਰੂ ਨੇ ਕਿਰਪਾ ਕਰ ਦਿੱਤੀ। ਸਾਧ ਸੰਗਤ, ਕਹਿਣ ਤੋਂ ਭਾਵ ਵੀ ਮਹਾਂਪੁਰਖਾਂ ਦੀ ਜਿਹੜੀ ਕੀਤੀ ਹੋਈ ਗੱਲ ਹੈ ਨਾ, ਉਹ ਰੱਬ ਨੂੰ ਵੀ ਮੰਨਣੀ ਪੈ ਜਾਂਦੀ ਹੈ। ਸਾਧ ਸੰਗਤ, ਪਰਮਾਤਮਾ ਵੀ ਵਚਨ ਪੂਰੇ ਕਰਦਾ ਹੈ ਆਪਣੇ ਬੰਦਗੀ ਵਾਲਿਆਂ ਦੇ। ਸਾਧ ਸੰਗਤ, ਇਹ ਇਹ ਹੈ ਵਡਿਆਈ, ਇਹ ਹੈ ਮਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।